ਨੀ ਕੀ ਸ਼ਦਾ ਹੋ ਗਿਆ ਇਹਨਾਂ ਨੂੰ, ਮੈਂ ਨਹੀਂ, ਮੈਨੂੰ ਤਾਂ ਕਿਤੇ ਦੁਖੀ ਕਰ ਮਾਰਿਆ ਵਾ। ਆ ਜਾ ਗੁੱਡੂ ਦੀ ਬੀਬੀ, ਦੁਖੀ ਹੋਈ ਪਈ ਆ ਮੈਂ ਵੀ। ਕਰਨਾ ਕੀ ਆ? ਆ ਨਵੀਂ ਨੀ ਅੜੀਏ ਬਿਮਾਰੀ ਜੀ ਚੱਲ ਗਈ ਆਪਣੇ ਕਿਤੇ ਆ ਫੋਨਾਂ ਤੇ, ਨੈੱਟ ਦੇ ਉੱਤੇ। ਆ ਹੋਰ ਕੀ, ਮੈਂ ਤੇ ਕਿਤੇ ਦੁਖੀ ਹੋ ਗਈ ਆ। ਕਿਹੜੀ ਕੀ ਤੈਨੂੰ ਨਹੀਂ ਪਤਾ? ਆ ਮੈਂ ਸਵੇਰੇ ਮੁੰਡਾ ਚੱਲਿਆ ਸੀ ਬਾਜ਼ਾਰ ਨੂੰ ਤੇ ਠੰਡ ਬੜੀ ਸੀ ਤੇ ਧੁੰਦ ਪਈ, ਤੇ ਮੈਂ ਇਹਨੂੰ ਕਿਹਾ ਵੀ ਵੇ ਮੁੰਡਿਆ, ਚੱਲਿਆ ਵਾਂ ਤੇ ਟੋਪੀ ਟਾਪੀ ਪਾ ਕੇ ਜਾਈਂ, ਕਿਤੇ ਠੰਡ ਨਾਲ ਵਾਲੀ ਤੇ ਰੁਕ ਜਾ, ਮੈਂ ਤੇ ਟੋਪੀ ਲਿਆਉਣੀ ਆ, ਆ ਤੈਨੂੰ ਠੰਡ ਲੱਗ ਜੂਗੀ। ਤੇ ਅੱਗੇ ਉਹ ਭੈਣਾ ਮੈਨੂੰ ਕਰਨ ਡਿਆ ਪਿਆ, ਕੀ ਹੈ, ਕੀ ਹੈ, ਕੀ ਹੈ, ਠੰਡ ਹੀ ਹੈ, ਠੰਡ ਹੀ ਹੈ, ਠੰਡ ਹੀ ਹੈ, ਲੱਗਣੀ ਆ, ਲੱਗਣੀ ਆ, ਲੱਗਣੀ। ਹਾਏ ਨੀ ਮੈਂ ਮਰ ਗਈ। ਮੈਂ ਕਿਹਾ ਕਿਸੇ ਨੇ ਕੁਛ ਕਰਤਾ ਗੁੱਡੂ ਦੀ ਬੀਬੀ, ਕਿਸੇ ਨੇ ਕੁਛ ਕਰਤਾ ਹੈਂ? ਇੰਨੀ ਗੱਲ ਕਹਿ ਕੇ ਉਹ ਤੇ ਮੈਨੂੰ ਖੱਤਾ ਭੱਜ ਗਿਆ ਤੇ ਮੇਰੀ ਤੇ ਕਿਤੇ ਸਾਹ 'ਚ ਸਾਹ ਨਾ ਆਵੇ। ਮੈਂ ਆ ਕੇ ਕੁੜੀ ਨੂੰ ਕਿਹਾ, ਮੈਂ ਕਿਹਾ ਅੜੀਏ ਮੈਨੂੰ ਤੇ ਨਾ ਘਬਰਾਹਟਾਂ ਜਿਹੀਆਂ ਬੜੀਆਂ ਪੈਣ ਡੀਆਂ ਵਾ ਤੇ ਜਾ ਜਾ ਕੇ ਤੇ ਪਾਣੀ ਮੈਨੂੰ ਗਲਾਸ ਦੇਈਂ। ਤੇ ਉਹ ਵੀ ਮੈਨੂੰ ਅੱਗੇ ਕਰਨ ਡਿਆ ਵੀ ਕੀ ਆ, ਕੀ ਆ, ਪਾਣੀ ਆ, ਪਾਣੀ ਆ, ਗਲਾਸ 'ਚ ਹੀ ਪਾਉਣਾ, ਗਲਾਸ 'ਚ ਹੀ ਪਾਉਣਾ, ਗਲਾਸ 'ਚ ਹੀ ਪਾਉਣਾ ਤੇ ਠੰਡਾ ਹੀ ਆ, ਠੰਡਾ ਹੀ ਆ, ਪਤਾ ਨਹੀਂ ਕੀ। ਤੇ ਮੈਂ ਤੇ ਹੋਰ ਮੈਂ ਕਿਹਾ ਮੇਰੇ ਨਿਆਣਿਆਂ ਨੂੰ ਕਿਸੇ ਨੇ ਕੁਛ ਕਰਤਾ ਕਰਤਾ। ਮੈਂ ਤੇ ਕਿਹਾ ਪਾਗਲ ਖਾਨੇ ਜਮ੍ਹਾਂ ਕਰਾਉਣੇ ਪੈਣੇ ਆ ਭੈਣਾ। ਮੈਂ ਤੇ ਰੋਂਦੀ ਰੋਂਦੀ ਪਿਓ ਕੋ ਗਈ। ਫਿਰ ਘੁੰਮਣ ਡਹਿ ਪਿਆ ਤੇ ਜ਼ੁਕਾਮ ਮੈਨੂੰ ਇੰਨਾ ਲੱਗਾ ਤੇ ਮੈਂ ਨਾ ਤੇ ਤਾਜ ਦੇ ਪਾਪੇ ਜਾ ਜਾ ਕੇ ਤੇ ਮੈਨੂੰ ਦਵਾਈ ਲਿਆ ਦੇ, ਜ਼ੁਕਾਮ ਹੋਇਆ। ਤੇ ਭੈਣਾ ਉਹ ਅੱਗਿਓਂ ਮੈਨੂੰ ਕਰਨ ਡਿਆ, ਕਹਿੰਦਾ ਕੀ ਆ, ਕੀ ਆ, ਕੀ ਆ, ਜ਼ੁਕਾਮ ਹੀ ਆ, ਜ਼ੁਕਾਮ ਹੀ ਆ, ਨੱਕ ਹੀ ਆ, ਨੱਕ ਹੀ ਆ, ਨਲੀ ਆ, ਨਲੀ ਆ, ਵਗਣੀ ਆ, ਵਗਣੀ ਆ। ਤੇ ਤੂੰ ਕਰ, ਮੇਰੇ ਤੇ ਹੋਰ ਰੰਗ ਉੱਡ ਗਿਆ। ਮੈਂ ਕਿਹਾ ਮੇਰਾ ਤਾਂ ਸਾਰਾ ਟੱਬਰ ਹੀ ਪਾਗਲ ਹੋ ਗਿਆ। ਮੈਂ ਕਿਹਾ ਕਿਸੇ ਨੇ ਕੁਛ ਧੂੜਤਾ ਇਹਨਾਂ ਨੂੰ, ਆਹੋ ਮੈਂ ਕਿਸੇ ਨੇ ਕੁਛ ਕਰਤਾ। ਫਿਰ ਮੈਂ ਹਾਰ ਕੇ ਇਹਨਾਂ ਦੇ ਅੱਗੇ ਰੋਈ ਪਿੱਟੀ, ਮੈਂ ਕਿਹਾ ਵੀ ਆਹ ਕੀ ਕਰਦੇ ਜੇ ਤੁਸੀਂ? ਤੇ ਫਿਰ ਮੈਨੂੰ ਆਂਦੇ, ਮੰਮੀ ਨਹੀਂ, ਇਹ ਤੇ ਇੱਕ ਟ੍ਰੈਂਡ ਆ। ਹਾਂ ਨੀ ਮਰ ਜਾਓ ਕਿਤੇ ਤੁਹਾਡਾ ਟ੍ਰੈਂਡ। ਫਿਰ ਮੈਨੂੰ ਭੈਣਾਂ ਇਹਨਾਂ ਨੇ ਫੋਨ ਚੋਂ ਕੱਢ ਕੇ ਪਾਇਆ ਤੇ ਉਹ ਸੱਚੀ ਇਦਾਂ ਹੀ ਕਰਨ ਡਿਆ। ਹੈਂ, ਤੇਰੇ ਨਿਆਣੇ ਵੀ ਕਰਦੇ ਆ? ਓ ਜਾ ਅੜੀਏ, ਜਾ ਗਾਂਹ ਕਿਤੇ ਤੇ ਕਿਤੇ ਨਵਾਂ ਹੀ ਮੈਂ ਕਹਿੰਨੀ, ਪਰ ਮਾਵਾਂ ਨੂੰ ਤੇ ਨਾ ਪਤਾ, ਸਾਨੂੰ ਕੀ ਪਤਾ ਫੋਨਾਂ ਬਾਰੇ। ਮੈਨੂੰ ਤੇ ਕੁਛ ਹੋ ਚੱਲਿਆ ਸੀ ਨਾ। ਆਹ ਮੈਂ ਤੇ ਉਹ ਤੋਂ ਚੰਗਾ ਹੋਇਆ, ਮੈਂ ਕਿਹਾ ਮੈਨੂੰ ਇਹਨਾਂ ਨੇ ਦੱਸਤਾ, ਨਹੀਂ ਤੇ ਮੈਂ ਤੇ ਕਿਤੇ ਕਲਪ ਗਈ। ਆਹ ਕੁਛ ਨਹੀਂ, ਮੈਂ ਲੱਗੀ ਕੱਪੜੇ ਧੋਣ। ਚੰਗਾ ਫਿਰ ਬਾਅਦ ਚ ਮਿਲਦੇ ਆ। ਚੰਗਾ ਫਿਰ। ਆਹੋ ਕੀ ਆ, ਕੀ ਆ, ਕੀ ਆ, ਚੰਗਾ ਚੰਗਾ, ਬਾਅਦ ਚ ਮਿਲਦੇ, ਬਾਅਦ ਚ ਮਿਲਦੇ, ਬਾਅਦ ਚ ਮਿਲਦੇ। ਕੱਪੜੇ ਧੋ ਲਾਂ, ਕੱਪੜੇ ਧੋ ਲਾਂ, ਕੱਪੜੇ ਧੋ ਲਾਂ।